ਮਿੰਟੂ ਜੀ, ਸਿਆਸਤ ਵੱਲ ਨੂੰ ਚੱਲ ਗਏ। ਪਿਛਲੇ ਦਿਨੀ ਆਪਾਂ ਦੇਖਿਆ ਕਿ ਸੁਖਬੀਰ ਬਾਦਲ ਸਾਹਿਬ ਦੀ ਬੇਟੀ ਦਾ ਵਿਆਹ ਸੀ ਤੇ ਉੱਥੇ ਆਪਾਂ ਥੋੜ੍ਹਾ ਜਿਹਾ ਰਾਜਨੀਤੀ ਤੋਂ, ਸਿਆਸਤ ਦੀ ਪੱਖ ਤੋਂ ਅੱਡ ਹੋ ਕੇ ਦੇਖੀਏ, ਵੱਖ ਹੋ ਕੇ ਦੇਖੀਏ, ਤਾਂ ਲਗਭਗ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਉੱਥੇ ਪਹੁੰਚੇ ਸੀ, ਤਾਂ ਉਹ ਹੋਣਾ ਵੀ ਚਾਹੀਦਾ। ਖੈਰ, ਆਪਾਂ ਜਿਵੇਂ ਹੁਣ ਵੀ ਗੱਲ ਕਰ ਰਹੇ ਹਾਂ ਕਿ ਗਰਾਊਂਡ ਦੇ ਵਿੱਚ ਤੁਸੀਂ ਹੋਰ ਹੁੰਦੇ ਹੋ ਤੇ ਗਰਾਊਂਡ ਤੋਂ ਬਾਹਰ ਤੁਸੀਂ ਹੋਰ ਹੁੰਦੇ ਹੋ, ਤੁਹਾਡੇ ਦੋਸਤ ਮਿੱਤਰ ਲਿਹਾਜ਼ਾਂ ਤੁਹਾਡੀਆਂ ਵੱਖਰੀਆਂ ਹੋ ਜਾਂਦੀਆਂ ਨੇ। ਉੱਥੇ ਬਹੁਤ ਸਾਰੇ ਲੋਕ ਆਏ, ਬਹੁਤ ਸਾਰੀਆਂ ਚਰਚਾਵਾਂ ਵੀ ਹੋਈਆਂ, ਪਰ ਇੱਕ ਚਰਚਾ ਹੋਰ ਵੀ ਆ ਰਹੀ ਹੈ ਕਿ ਉਸ ਤੋਂ ਬਿਨਾਂ, ਉਸ ਤੋਂ ਬਾਅਦ ਵੀ ਬਾਦਲ ਸਾਹਿਬ ਨੇ ਕੁਝ ਹੋਰ ਸ਼ਖਸੀਅਤਾਂ ਨੂੰ ਵੀ ਬੁਲਾਇਆ ਹੋਇਆ ਹੈ।
ਦੇਖੋ, ਇੱਕ ਨਾ ਪ੍ਰੈਸ ਨੋਟ ਸਾਡੇ ਤੱਕ ਪਹੁੰਚਿਆ ਸੀਗਾ, ਮੈਂ ਉਸ ਨੂੰ ਕੱਢ ਦੇਵਾਂ ਤਾਂ ਕਿ ਸਥਿਤੀ ਸਪਸ਼ਟ ਹੋ ਜਾਵੇ।
ਜੀ। ਹੂੰ।
ਅੱਜ ਕੱਲ੍ਹ ਦੇਖੋ, ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਨਾ, ਤਾਂ ਕਈ ਵਾਰ ਫਿਰ ਸਾਨੂੰ ਲੀਡਰ ਸਵਾਲ ਕਰ ਲੈਂਦੇ ਨੇ, ਉਹਨਾਂ ਦਾ ਫਰਜ਼ ਵੀ ਬਣਦਾ ਕਿ ਜੀ ਇੱਦਾਂ ਉੱਦਾਂ। ਤਾਂ ਇਹ ਜਿਹੜਾ ਪ੍ਰੈਸ ਨੋਟ ਹੈ, ਰਖੜਾ ਸਾਹਿਬ ਦੇ ਨਾਮ ਹੇਠ ਸਾਡੇ ਤੱਕ ਪਹੁੰਚਿਆ ਸੀਗਾ, ਯਾਨੀ ਸੁਧਾਰ ਲਹਿਰ ਵਾਲੇ ਜਿਹੜੇ ਹੈਗੇ ਨੇ ਲੀਡਰ, ਉਹਨਾਂ ਨੇ ਇਹਦਾ ਜਿਹੜਾ ਟਾਈਟਲ ਦਿੱਤਾ ਹੈ, ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ Sukhbir Singh Badal ਵੱਲੋਂ SGPC ਮੈਂਬਰਾਂ ਨੂੰ ਆਪਣੇ ਘਰ ਵਿਸ਼ੇਸ਼ ਮੀਟਿੰਗ ਸੱਦਣ ਤੇ ਸਮੁੱਚੇ SGPC ਮੈਂਬਰਾਂ ਦੇ ਨਾਂ ਖੁੱਲ੍ਹਾ ਖੱਤ।
ਜੀ। ਹੂੰ ਹੂੰ। ਹੂੰ।
ਠੀਕ ਹੈ ਜੀ, ਗੱਲ ਕਲੀਅਰ ਹੋ ਗਈ?
ਜੀ, ਗੱਲ ਕਲੀਅਰ ਹੋ ਗਈ ਜੀ।
ਮਤਲਬ ਤੁਹਾਡੇ ਸਵਾਲ ਦਾ ਜਵਾਬ ਇੱਥੇ ਹੀ ਮਿਲ ਜਾਂਦਾ ਜੀ ਕਿ SGPC ਮੈਂਬਰਾਂ ਦੇ ਨਾਲ Sukhbir Singh Badal ਮੁਲਾਕਾਤ ਕਰ ਰਹੇ ਨੇ।
ਜੀ।
ਇਹ ਕੱਲ ਇੱਕ ਚੈਨਲ ਨੇ ਵੀ ਕਲਿੱਪ ਚਲਵਾਈ,
ਹੂੰ।
ਜਿਸ ਵੇਲੇ ਚਲਾਈ ਤੇ ਰੌਲਾ ਪਿਆ। ਅਸੀਂ ਅਕਾਲੀ ਦਲ ਦੇ ਜਿਹੜੇ ਸਪੋਕਸਪਰਸਨ ਆ ਮਿਸਟਰ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨਾਲ ਗੱਲ ਕੀਤੀ ਕਿ ਇਹ ਕੀ ਆ ਬਈ, ਹੁਣ ਜੇ ਕਾਇਦੇ ਦੇ ਮੁਤਾਬਕ ਦੇਖੀਏ Sukhbir Singh Badal ਤੇ ਪ੍ਰਧਾਨ ਹੈ ਹੀ ਨਹੀਂ ਅਕਾਲੀ ਦਲ ਦੇ,
ਜੀ। ਹੂੰ। ਹੂੰ। ਜੀ।
ਉਹਦੇ ਮਤਲਬ ਕਿ ਕਹਿ ਲਓ ਕਿ ਉਹਨਾਂ ਦੇ ਤੇ ਅਹੁਦਿਆਂ ਦੇ ਗੇਅਰ ਨਿਕਲੇ ਹੋਏ ਨੇ ਇਸ ਟਾਈਮ, ਤਾਂ ਨਿਊਟਰਲ ਹੋਏ ਨੇ।
ਗੇਅਰ ਨਿਕਲੇ, ਬਿਲਕੁਲ। ਹੂੰ।
ਉਹਨਾਂ ਦਾ ਕਹਿਣਾ ਸੀਗਾ ਕਲੇਰ ਸਾਹਿਬ ਦਾ, ਕਹਿੰਦੇ ਜੀ ਵੇਖੋ ਜੀ, ਜਿਹੜੇ ਵਿਆਹ ਸ਼ਾਦੀ ਤੋਂ ਰਹਿ ਗਏ, ਕੋਈ ਕੰਮ ਕਾਰ ਚ ਇੱਧਰ ਉੱਧਰ ਹੁੰਦਾ ਹੈ, ਇਹ ਮੁਲਾਕਾਤ ਉਹਨਾਂ ਲੋਕਾਂ ਦੀ ਹੋ ਰਹੀ ਹੈ, ਵਧਾਈ ਦੇ ਰਹੇ ਨੇ ਬਈ ਇਹਦੇ ਚ ਕਿੱਥੋਂ ਆ ਗਈਆਂ ਇਹ ਗੱਲਾਂ।
ਹੂੰ। ਹੂੰ।
ਪਰ ਇਹ ਕਮਾਲ ਦੀ ਗੱਲ ਹੈ ਕਿ ਜਿੰਨੇ ਵੀ SGPC member ਗਏ ਨੇ ਉਹ ਸਾਰੇ ਵਿਆਹ ਤੋਂ ਰਹਿ ਗਏ ਜਾਂ ਸੱਦੇ ਤੋਂ ਰਹਿ ਗਏ,
ਜੀ। ਹੂੰ। ਜਾਂ ਫਿਰ ਇਕੱਲੇ।
ਤੇ ਮੁਲਾਕਾਤਾਂ ਤਾਂ ਫਿਰ ਚਲੋ ਉਹਨਾਂ ਦੀ ਗੱਲ ਆਪਾਂ ਬਿਲਕੁਲ ਰੱਦ ਨਹੀਂ ਕਰਦੇ, ਪਰ ਇਹ ਗੱਲ ਤੇ ਦੇਖਣ ਵਾਲੀ ਹੈ ਕਿ ਫਿਰ ਟਾਈਮ ਦਾ ਇਤਫਾਕ ਤੇ ਦੇਖੋ ਨਾ, ਟਾਈਮਿੰਗ ਤੇ ਦੇਖੋ ਉਸ ਚੀਜ਼ ਦੀ ਕਿ ਧਾਮੀ ਸਾਹਿਬ ਦਾ ਅਸਤੀਫਾ ਆਉਂਦਾ ਹੈ, ਅਕਾਲੀ ਦਲ ਦਾ ਵਫਦ ਉਹਨਾਂ ਨੂੰ ਮਨਾਉਣ ਪੁੱਜਦਾ ਹੈ, ਹਜੇ ਉਹ ਗੱਲ ਅੱਧ ਵਿਚਾਲੇ ਹੈ।
ਹੂੰ। ਜੀ, ਸਾਰੇ ਇਕੱਠੇ। ਹੂੰ। ਜੀ।
ਇਧਰੋਂ ਅੱਜ ਫੇਰ ਕਹਿੰਦੇ ਕਿ SGPC ਦੇ ਕੁਝ ਮੈਂਬਰ ਸਰਦਾਰ Sukhbir Singh Badal ਦੀ ਰਿਹਾਇਸ਼ ਤੇ ਜਾ ਰਹੇ ਨੇ।
ਹੂੰ।
ਇਹ ਕੀ ਚੱਲ ਰਿਹਾ ਜੀ?
ਇਹ ਸਬੱਬ ਇੱਕੋ ਦਮ ਕਿਵੇਂ ਬਣ ਰਹੇ ਸਾਰੇ?
ਬਿਲਕੁਲ।
ਹੂੰ।
ਤਾਂ ਕੀ ਇਹ ਚੱਲਦੀ ਪਈ ਆ ਕੁਵਦ ਬਈ ਧਾਮੀ ਸਾਹਿਬ ਤੋਂ ਬਾਅਦ ਫਲਾਣਾ ਪ੍ਰਧਾਨ ਬਣਾਉਣਾ ਚਾਹੀਦਾ, ਕਿਉਂਕਿ ਹੁਣ ਸਭ ਤੋਂ ਵੱਡਾ ਤਾਂ ਇਸ ਵੇਲੇ ਮਾਮਲਾ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਹੋਏਗਾ ਨਾ ਕਿ ਪ੍ਰਧਾਨ ਕੌਣ ਹੋਵੇ ਅਗਲਾ।
ਜੀ। ਬਿਲਕੁਲ। ਹੂੰ।
ਕਾਰਜਕਾਰੀ ਤੁਸੀਂ ਬਣਾ ਸਕਦੇ ਹੋ 2-4 ਦਿਨਾਂ ਵਾਸਤੇ, ਪੱਕਾ ਪ੍ਰਧਾਨ ਤੇ SGPC ਦਾ ਲਾਉਣਾ ਪਊ।
ਲਾਉਣਾ ਪਏਗਾ, ਬਿਲਕੁਲ।
ਕਿਹਨੂੰ ਤੁਸ ਕਿਹਨੂੰ ਦਾ ਜਵਾਬ, ਤਾਂ ਉਹ ਜਵਾਬ ਤੇ ਤੁਹਾਨੂੰ ਪਤਾ ਹੀ ਹੈ ਨਾ ਕਿਵੇਂ ਮਿਲਦਾ ਹੁੰਦਾ ਜੀ।
ਹੂੰ। ਜੀ ਜੀ।
ਦੇਖੋ, ਚਰਚਾ ਇੱਕ ਹੋਰ ਵੀ ਚੱਲਦੀ ਆ, ਇਹ ਚਰਚਾ ਹੈ ਹਾਲੇ।
ਹੂੰ।
ਕਹਿੰਦੇ ਕਿ ਗਿਆਨੀ ਰਘਵੀਰ ਸਿੰਘ ਹੋਰੀ ਵੀ ਹਿੱਟ ਲਿਸਟ ਤੇ ਆਏ ਪਏ ਨੇ, ਜਥੇਦਾਰ ਸਾਹਿਬ ਵੀ।
ਕਿਆ ਬਾਤ।
ਵੱਡੀ ਗੱਲ ਹੈ, ਵੱਡੀ ਚਰਚਾ ਹੈ ਜੀ।
ਹੂੰ। ਜੀ।
ਕੁਝ ਚੀਜ਼ਾਂ ਤੁਹਾਨੂੰ ਪਤਾ ਹੈ ਨਾ ਕਿ ਇਦਾਂ ਜਦੋਂ ਗੱਲਾਂ ਬਾਤਾਂ ਕਰੀਦੀਆਂ ਲੀਡਰਾਂ ਦੇ ਨਾਲ ਤਾਂ ਸੁਣਨ ਨੂੰ ਮਿਲਦੀਆਂ ਨੇ, ਕਨਸੋ ਮਿਲ ਜਾਂਦੀ ਆ।
ਨਿਕਲ ਆਉਂਦੀ ਕੋਈ ਨਾ ਕੋਈ ਵਿੱਚੋਂ ਗੱਲ ਨਿਕਲ ਆਉਂਦੀ।
ਤਾਂ ਮਤਲਬ ਕਿ ਮੈਨੂੰ ਸੁਧਾਰ ਲਹਿਰ ਦੇ ਹੀ ਇੱਕ ਲੀਡਰ ਨੇ ਦੱਸਿਆ ਕਿ ਅਸਲ ਦੇ ਵਿੱਚ ਮਿੰਟੂ ਜੀ ਇਹ ਵੀ ਵਾਪਰ ਸਕਦਾ, ਅਸੀਂ ਇੱਧਰ ਵੀ ਨਿਗਾਹ ਰੱਖ ਕੇ ਬੈਠੇ ਹਾਂ।
ਜੀ। ਹੂੰ।
ਕਮਾਲ ਦੀ ਗੱਲ ਹੈ ਜੀ।
ਹੂੰ। ਉਹ ਆਪਾਂ ਉਸ ਚੀਜ਼ ਨੂੰ ਤਾਂ ਭੁੱਲੇ ਬੈਠੇ ਸੀਗੇ, ਹੈ ਨਾ।
ਹਾਂਜੀ, ਤਾਂ ਮਤਲਬ ਕਿ ਬਹੁਤ ਵੱਡੇ, ਮੈਂ ਜਿਵੇਂ ਅੱਗੇ ਕਿਹਾ ਸੀਗਾ ਕਿ ਸਰ ਇੱਕ ਖਬਰ ਕਰਕੇ ਮਤੇ ਸਮਝ ਲੈਣਾ ਤੁਸੀਂ ਕਿ ਅਕਾਲੀਆਂ ਦਾ ਇਹ ਖਲਾਰਾ ਸਿਮਟ ਗਿਆ ਤੇ ਹੁਣ ਖਬਰਾਂ ਤੋਂ ਸਾਡੀ ਛੁੱਟੀ ਹੈ।
ਹੂੰ।
ਨਹੀਂ, ਮੈਂ ਤੁਹਾਨੂੰ ਕਿਹਾ ਸੀਗਾ ਕਿ ਇਹ ਸੰਕਟ ਹੀ ਐਸਾ ਹੈ ਕਿ ਇਸ ਸੰਕਟ ਦੇ ਹਰ ਮੋੜ ਤੇ ਇੱਕ ਸੰਕਟ ਖੜਾ ਹੈ।
ਜੀ। ਮੁੱਕਣਾ ਨਹੀਂ। ਕਿਆ ਬਾਤ। ਹੂੰ।
ਗਿਆਨੀ ਹਰਪ੍ਰੀਤ ਸਿੰਘ ਦੇ ਕਹਿ ਲਓ ਕਿ ਜੋ ਸੇਵਾ ਕਾਰਜ ਨੂੰ ਖਤਮ ਕਰਨ ਦਾ ਮਾਮਲਾ ਸੀ, ਮੈਂ ਤੁਹਾਨੂੰ ਉੱਥੇ ਵੀ ਕਿਹਾ ਸੀ ਇਹ ਅਮੁੱਕ ਰੇੜਕਾ ਹੈ। ਵੇਖ ਲਓ ਤਾਂ ਗਿਆਨੀ ਹਰਪ੍ਰੀਤ ਸਿੰਘ ਮੈਦਾਨ 'ਚ ਆ ਗਏ।
ਹੂੰ। ਜੀ ਬਿਲਕੁਲ।
ਉਹ ਕੱਲ ਬਾਦਲ ਫੈਮਿਲੀ ਦੇ ਜਿਹੜੇ ਬਹੁਤ ਕਲੋਜ਼ ਨੇ ਸਰਦਾਰ ਰਘੁਜੀਤ ਸਿੰਘ ਵਿਰਕ, ਉਹਨਾਂ ਤੇ ਸਵਾਲ ਚੁੱਕ ਰਹੇ ਸਨ ਗਿਆਨੀ ਹਰਪ੍ਰੀਤ ਸਿੰਘ ਜੀ।
ਹੂੰ। ਜੀ ਜੀ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਉਲਝਦੀਆਂ ਹੋਰ ਜਾ ਰਹੀਆਂ ਨੇ।
ਹੂੰ।
ਮਰਜ਼ ਬੜਤਾ ਗਿਆ ਜਿਉਂ ਜਿਉਂ ਦਬਾ ਕੇ।
ਜੀ ਬਿਲਕੁਲ।
ਇਸ ਵੇਲੇ ਹਾਲਾਤ ਕੁਝ ਇਸ ਤਰ੍ਹਾਂ ਦੇ ਹੋਏ ਪਏ ਨੇ ਇਹਨਾਂ ਦੇ, ਤੇ ਵੱਡੀਆਂ ਖਬਰਾਂ ਨੇ ਵੈਸੇ ਕਿ ਜੇ SGPC member ਜਾ ਰਹੇ, ਬੇਸ਼ੱਕ ਉਹ ਕਹਿ ਰਹੇ ਨੇ ਕਿ ਦੇਖੋ ਜੀ ਨਹੀਂ ਇਹ ਕੋਈ ਆਫੀਸ਼ੀਅਲੀ ਕੋਈ ਮੀਟਿੰਗ ਨਹੀਂ ਹੈ, ਚਰਚਾਵਾਂ ਹੀ ਨੇ ਜੀ, ਮਤਲਬ ਕਿ ਵਿਆਹ ਸ਼ਾਦੀ ਦਾ ਕੰਮ, ਵਿਆਹ ਸ਼ਾਦੀ ਦਾ ਕਾਰਜ ਸਮਾਪਤ ਹੋਇਆ, ਜਿਹੜੇ ਰਹਿ ਗਏ ਵਧਾਈ ਦੇਣ ਆਏ ਨੇ, ਮਿਲਣ ਮਿਲਾਉਣ ਆਏ ਨੇ, ਇਹਦੇ 'ਚ ਇਹ ਗੱਲਾਂ ਨਹੀਂ ਵੇਖਣੀਆਂ ਚਾਹੀਦੀਆਂ।
ਹੂੰ ਹੂੰ। ਜੀ। ਹੂੰ ਹੂੰ।
ਪਰ ਕਹਿ ਲਓ ਕਿ ਇਹ ਸਾਰਾ ਕੁਝ ਜਿਹੜਾ ਇਤਫਾਕਨ ਉਸ ਵੇਲੇ ਹੋ ਰਿਹਾ ਜਦੋਂ ਪ੍ਰਧਾਨ ਦੀ ਚੋਣ ਜਿਹੜੀ ਹੈ ਉਹਦੇ ਵਾਸਤੇ ਫਿਕਰਮੰਦੀ ਜਾਂ ਸਿਰਦਰਦੀ ਤੇ ਹੈ ਹੀ ਅੱਜ
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਇੱਕ ਤੋਂ ਇੱਕ ਕਰਕੇ ਕਹਿ ਲਓ ਵਿਕਟਾਂ ਡਿੱਗ ਰਹੀਆਂ ਨੇ ਜਾਂ ਫਿਰ ਨਵੀਆਂ ਕੌਣ ਐਡ ਆਉਂਦਾ ਹੁੰਦਾ ਉਹਦੇ ਵਿੱਚ, ਹੈ ਨਾ।
ਜੀ।
ਇਹ ਸਵਾਲ ਤੇ ਹੈ ਹੀ। ਖੈਰ, ਅੰਮ੍ਰਿਤਪਾਲ ਸਿੰਘ ਜੀ ਪੁੱਛ ਰਹੇ ਨੇ ਕਿ ਸੁਖਬੀਰ ਬਾਦਲ ਸਾਹਿਬ ਕਹਿੰਦੇ SGPC ਮੈਂਬਰਾਂ ਨੂੰ ਕਿਵੇਂ ਬੁਲਾ ਸਕਦੇ ਨੇ ਕਹਿੰਦੇ। ਤੇ
ਦੇਖੋ ਇਹੀ ਤੇ ਵੱਡਾ ਸਵਾਲ ਹੈ ਨਾ, ਤੇ ਇਹਦੇ ਤੇ ਕਲੈਰੀਫਿਕੇਸ਼ਨ ਅਕਾਲੀ ਦਲ ਬਾਦਲ ਦੀ ਮੈਂ ਤੁਹਾਨੂੰ ਦੇ ਦਿੱਤੀ ਆ।
ਹੂੰ।
ਉਹ ਕਹਿ ਰਹੇ ਨੇ ਜੀ ਕੁਝ ਮੈਂਬਰ ਸਾਹਿਬ ਕਹਿ ਲਓ ਜਾਂ ਮੋਤਬਰ ਜਿਹੜੇ ਅਕਾਲੀ ਦਲ ਦੇ ਉਹ ਰਹਿ ਗਏ, ਵਿਆਹ ਸ਼ਾਦੀ ਤੇ ਹਾਜ਼ਰੀ ਨਹੀਂ ਲੱਗੀ, ਉਹ ਹੁਣ ਵਧਾਈ ਦੇਣ ਆਏ ਨੇ ਬਈ ਕੀ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ ਪਲੀਜ਼।
ਜੀ। ਹੂੰ। ਜਨਾਬ ਨਾਲ ਇਹ ਵੀ ਕਹਿ ਰਹੇ ਨੇ ਕਿ ਬੁਲਾ ਕੇ ਕਹਿੰਦੇ ਵਧਾਈ ਲੈਣ, ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ। ਨਾਲ ਜਟਵੈੜ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਪ੍ਰਧਾਨ ਤਾਂ ਉਹ ਹੁਣ ਵੀ ਹੈਗੇ ਆ, ਕਹਿੰਦੇ ਅੰਦਰ ਖਾਤੇ ਦੁਨੀਆ ਦੇ ਵਿੱਚ ਜੋ ਮਰਜ਼ੀ ਚੱਲੀ ਜਾਵੇ।
ਤੇ ਰਾਣਾ ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਗੰਗਾਧਾਰੀ ਸ਼ਕਤੀਮਾਨ ਹੈ ਜੀ, ਜੇ ਸੁਖਬੀਰ ਬਾਦਲ ਨਹੀਂ ਬੁਲਾਊਗਾ ਮੈਂਬਰਾਂ ਨੂੰ ਤਾਂ ਕੌਣ ਬੁਲਾਊਗਾ? ਦੇਖੋ ਜਵਾਬ ਵੀ ਇੱਥੋਂ ਹੀ ਮਿਲ ਜਾਂਦਾ ਹੈ।
<laughs> ਦੇਖੋ, ਪਰ ਆਫੀਸ਼ੀਅਲੀ ਅਸੀਂ ਮਜਬੂਰ ਹੁੰਨੇ ਇਹਨਾਂ ਚੀਜ਼ਾਂ ਲਈ ਕਿ ਜੋ ਅਕਾਲੀ ਦਲ ਬਾਦਲ ਦਾ ਵਰਸ਼ਨ ਹੈ ਇਸ ਮਾਮਲੇ 'ਚ, ਉਹ ਵੀ ਦੱਸਣਾ ਜ਼ਰੂਰੀ ਹੈ।
ਜੀ
ਤਾਂ ਪ੍ਰੈਸ ਨੋਟ ਤੇ ਹੈਗਾ ਹੀ ਹੈਗਾ ਜੀ, ਉਹ ਲਿਖਤ ਹੈਗੀ।
ਜੀ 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 ਜੀ। ਮਿੰਟੂ ਜੀ, ਬੁੱਟਰ ਸਾਹਿਬ ਕਹਿ ਰਹੇ ਕਿ ਢੱਕੀ ਰਿਝੇ ਕੋਈ ਨਾ ਬੁੱਝੇ, ਪਰ ਜਦੋਂ ਕੁੱਕਰ ਫਟਦਾ ਕਹਿੰਦੇ ਫਿਰ ਖਲਾਰਾ ਪੈ ਜਾਂਦਾ। ਤੇ ਖੈਰ ਆਪਾਂ ਤਾਂ ਹਰ ਦਿਨ ਕੁਛ ਨਾ ਕੁਛ ਨਵਾਂ ਦੇਖਦੇ ਹਾਂ ਕਿ ਨਵਾਂ ਕੋਈ ਨਾ ਕੋਈ ਕੁੱਕਰ ਫਟ ਜਾਂਦਾ, ਕੋਈ ਨਾ ਕੋਈ ਨਵੀਂ ਗੱਲ ਆ ਜਾਂਦੀ ਹੈ ਸਾਹਮਣੇ। ਪਰ ਦੇਖੋ ਆ ਜਿਹੜੀ ਤੁਸੀਂ ਹੁਣ ਇੱਕ ਹੋਰ ਕਨਸੋਜ ਹੀ ਦਿੱਤੀ ਹੈ ਰਘਵੀਰ ਸਿੰਘ ਜੀ ਵਾਲੀ, ਹੁਣ ਇਹਦੇ 'ਤੇ ਵੀ ਧਿਆਨ ਰਹੂਗਾ ਕਿ ਭਾਈ ਇਹ ਕੀ ਹੁੰਦਾ ਆਉਣ ਵਾਲੇ ਟਾਈਮ ਦੇ ਵਿੱਚ।
ਹਾਂ, ਦੇਖੋ ਕੀ ਬਣਦਾ ਅੱਗੇ ਜੀ,
ਜੀ ਜੀ ਜੀ।
ਕੀ ਹੁੰਦਾ।
ਮਿੰਟੂ ਜੀ, ਇੱਕ ਮਿੱਤਰ ਵਾਰ-ਵਾਰ ਪੁੱਛ ਰਹੇ ਨੇ ਕਿ ਦਿੱਲੀ ਦੇ ਸੀਐਮ ਦਾ ਕੀ ਬਣਿਆ?
ਦੇਖੋ, ਮੇਰੀ ਇੱਕ ਬਹੁਤ ਵੱਡੇ ਲੀਡਰ ਨਾਲ ਗੱਲ ਹੋਈ ਉਸ ਵੇਲੇ ਜਦੋਂ ਉਹਨਾਂ ਨੇ ਲਾਂਭਾ ਦਿੱਤਾ।
ਹੂੰ
ਚਲੋ ਉਹਨਾਂ ਨੇ ਨਹੀਂ ਕਿਹਾ, ਉਹਨਾਂ ਦੀ ਫਰਾਕ ਦਿਲੀ ਹੈ। ਤਾਂ ਉਹ ਕਹਿੰਦੇ ਯਾਰ ਤੁਸੀਂ ਸਾਡਾ ਪੱਖ ਨਹੀਂ ਸੀ ਲਿਆ ਮੇਰੇ ਐਸੈਟਸ ਬਾਰੇ ਜਦ ਸਟੋਰੀ ਕੀਤੀ ਕਾਫੀ ਹਫ਼ਤੇ ਪਹਿਲਾਂ।
ਜੀ।
ਚਲੋ ਉਹ ਚੀਜ਼ ਲਈ ਹੁੰਦਾ ਹੀ ਆ ਕਿ ਚਲੋ ਬਈ ਠੀਕ ਹੈ, ਸਾਡੇ ਕੋਲ ਉਸ ਵੇਲੇ ਨੰਬਰ ਵਗੈਰਾ ਨਹੀਂ ਸੀ ਹੈਗੇ।
ਹੂੰ ਹੂੰ ਹੂੰ
ਤੇ ਚਲੋ ਉਹਨਾਂ ਨੇ ਦੱਸਿਆ ਵੀ ਕਿ ਮੈਂ ਤਾਂ ਰਿਚੈਸਟ ਸੀਗਾ ਬਾਈ ਯਾਰ, ਉਸ ਟਾਈਮ ਵੀ ਸੀਗਾ, ਤੇ ਬਿਲਕੁਲ ਤੁਸੀਂ ਚਲੋ ਉਹ ਚੱਲਦਾ ਹੁੰਦਾ ਜੀ, ਪੱਤਰਕਾਰਾਂ 'ਚ ਲੀਡਰਾਂ 'ਚ ਚੱਲਦਾ ਹੁੰਦਾ, ਲਾਂਭੇ ਆਉਂਦੇ ਆ, ਸਫਾਈਆਂ ਹੁੰਦੀਆਂ ਜਾਂ ਤੱਥਾਂ ਦੀ ਪੇਸ਼ਕਾਰੀ ਹੁੰਦੀ ਹੈ ਜਾਂ ਤੁਹਾਡੇ ਤੱਥ ਕਰੈਕਟ ਕੀਤੇ ਜਾਂਦੇ ਹੁੰਦਾ।
ਜੀ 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 ਜੀ। ਹੂੰ ਜੀ।
ਉਹਨਾਂ ਨੇ ਕਿਹਾ ਕਿ ਨਹੀਂ ਜੀ ਕੋਈ ਗੱਲ ਨਹੀਂ ਹੈ, ਵੀ ਫਰਾਕ ਦਿਲ ਸਿਆਣੇ ਲੀਡਰਾਂ ਦਾ ਕੰਮ ਹੁੰਦਾ ਹੈ।
ਆਹੋ, ਉਹ ਇੰਨਾ ਕੁ ਤਾਂ ਚਲੋ ਉਹ ਵੀ ਸਮਝਦੇ ਹੁੰਦਾ ਕਿ ਇਹਨਾਂ ਦਾ ਪ੍ਰੋਫੈਸ਼ਨ ਵੱਖਰਾ ਹੈ। ਜੀ।
ਚਲੋ ਤੇ ਮੈਂ ਉਹਨਾਂ ਤੋਂ ਪੁੱਛਿਆ, ਮੈਂ ਕਿਹਾ ਜੀ ਕੋਈ ਬ੍ਰੇਕਿੰਗ ਹੀ ਦੇ ਦਿਓ ਹੁਣ, ਚਲੋ ਲਾਂਭਾ ਸ਼ਾਂਭਾ ਤੇ ਹੋ ਗਿਆ ਤੁਹਾਡਾ, ਸਿਰ ਮੱਥੇ ਜੀ, ਅਸੀਂ ਕਿਹੜਾ ਭੱਜਦੇ ਹਾਂ ਕਿਤੇ।
ਹੂੰ ਹੂੰ।